A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸਾਵਣ ਦਾ, ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਇਸ ਮਹੀਨੇ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਨੇ। ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਅਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਇਹ ਤੀਆਂ ਦਾ ਰਿਵਾਜ ਬਹੁਤ ਚੱਲ ਰਿਹਾ, ਜੋ ਕਿ ਇੱਕ ਪੁਰਾਤਨ ਰਿਵਾਜ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਕੁੜੀਆਂ ਦਾ ਵਿਆਹ ਹੁੰਦਾ ਸੀ ਤਾਂ ਪਹਿਲੀ ਵਾਰੀ ਉਹ ਵਿਆਹ ਤੋਂ ਬਾਅਦ ਆਪਣੇ ਪੇਕੇ ਪਿੰਡ ਸਾਉਣ ਕੱਟਣ ਆਉਂਦੀਆਂ ਸੀ, ਤਾਂ ਉੱਥੇ ਰਲ ਮਿਲ ਕੇ ਤੀਆਂ ਮਨਾਈਆਂ ਜਾਂਦੀਆਂ ਸੀ। ਪਿੱਪਲਾਂ ਦੇ ਉੱਤੇ ਪੀਂਘਾਂ ਵੀ ਪਾਈਆਂ ਜਾਂਦੀਆਂ ਸੀ, ਤਰਿੰਜਣਾਂ ਵੀ ਲਗਾਈਆਂ ਜਾਂਦੀਆਂ ਸੀ। ਸੋ ਇਸ ਵੇਲੇ ਅਸੀਂ ਆਪਣਾ ਮੌਜੂਦ ਹੈ ਚੰਡੀਗੜ੍ਹ ਰੋਡ ਕੁਰਾਲੀ ਤੇ, ਉਹ ਹੈ ਚੌਪ ਹਾਊਸ। ਸੋ ਇੱਥੇ ਵੀ ਬੀਬੀਆਂ ਭੈਣਾਂ ਦੇ ਵੱਲੋਂ ਜੋ ਤੀਆਂ ਮਨਾਈਆਂ ਗਈਆਂ ਨੇ, ਤੁਹਾਨੂੰ ਇਹਦੀ ਜਾਣਕਾਰੀ ਦਿਖਾਉਂਦੇ ਆ ਅਤੇ ਗੱਲਬਾਤ ਵੀ ਕਰਦੇ ਆ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਸਖੀਆਂ ਰੋਵਣ ਖੜੀਆਂ ਨੀ ਆਈਆਂ, ਵਿਛੜਨ ਘੜੀਆਂ ਨੀ ਉੱਡ ਕੇ ਮਿਲ ਮੇਰੀ ਮਾਏ ਗੱਡੀ ਬੂਹੇ ਤੇ ਆਈ। ਮੇਰੇ ਬਾਬਾ ਦੀ
ਤਾੜੀ ਮਾਰੋ।
ਵੈਰੀ ਗੁੱਡ, ਸ਼ਾਬਾਸ਼। ਅੱਗੇ ਹੋ ਜਾ ਗੁੱਡੀਓ।
ਨੀ ਤੇਰੇ ਜੀਜੇ ਦਾ ਕੀ ਹਾਲ ਆ? ਨੀ ਤੇਰੇ ਜੀਜੇ ਤੋਂ ਤਾਂ ਮੈਂ ਬਾਹਲੀ ਤੰਗ ਆਈ ਹੋਈ। ਹਾਏ ਹਾਏ, ਨੀ ਇਹੋ ਜਿਹਾ ਕੀ ਕਹਤਾ ਮੇਰੇ ਜੀਜੇ ਨੇ? ਨੀ ਲੈ ਸੁਣ ਫਿਰ। ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਬਟੂਏ ਚ ਪੈਸੇ ਪਾ ਕੇ। ਨੀ ਫੇਰ ਤਾਂ ਕੁਛ ਲਿਆਉਂਦਾ ਹੀ ਹੋਣਾ ਤੇਰੇ ਵਾਸਤੇ। ਨੀ ਸਵਾਹ ਲੈਣਾ ਸੀ। ਪਟਿਆਲੇ ਸਟੇਸ਼ਨ ਤੋਂ ਮੁੜ ਆਇਆ ਜੇਬ ਕਟਾ ਕੇ। ਨੀ ਵੋਟ, ਨੀ ਇਹ ਤਾਂ ਬਲਈ ਮਾੜੀ ਹੋਈ ਜੀਜੇ ਨਾਲ। ਨੀ ਲੈ ਹੋਰ ਸੁਣ ਲਾ, ਇੱਕ ਦਿਨ ਮੈਨੂੰ ਕਹਿੰਦਾ ਚੱਲ ਤੇਰੇ ਪੇਕੇ ਚੱਲੀਏ। ਨੀ ਮੈਂ ਤਾਂ ਭੱਜੀ ਭੱਜੀ ਨੇ ਮਾਰੀ ਤੇ ਬਹਿ ਗਈ ਸਾਈਕਲ ਤੇ। ਨੀ ਮੁੰਡੇ ਰਾਹ ਉਧਰਲੇ ਪਾਸੇ, ਉਧਰਲੇ ਪਾਸੇ ਚੜਾਤਾ ਸਾਈਕਲ ਰੋੜੇ ਤੇ। ਨੀ ਅਸੀਂ ਤਾਂ ਡਿੱਗੇ, ਜੀਜਾ ਤੁਹਾਡਾ ਸਾਈਕਲ ਤਾਂ ਡਿੱਗਿਆ ਸੀ ਖਾ ਕੇ। ਸਹੁਰੇ ਜਾਂਦਾ ਜਾਂਦਾ ਤੁਰ ਗਿਆ ਮੁੰਡਾ ਚੜਾ ਕੇ। ਨੀ ਮੈਂ ਮਰ ਜਾ, ਨੀ ਇਹ ਤਾਂ ਜੀਜੇ ਨਾਲ ਫੇਰ ਮਾੜੀ ਹੋ ਗਈ। ਨੀ ਫੇਰ ਕਿਹੜਾ ਟਿਕਿਆ, ਜਾ ਕੇ ਲੱਗ ਗਿਆ ਮੇਰੇ ਪੇਕਿਆਂ ਤੇ ਪ੍ਰਾਹੁਣਚਾਰੀ ਘੋਟਣ। ਕਹਿੰਦਾ ਰੋਟੀ ਨਹੀਂ ਖਾਂਦਾ, ਮੁਰਗਾ ਲਿਆਓ। ਨੀ ਫੇਰ ਤਾਂ ਲਿਆਤਾ ਹੋਣਾ ਮੁਰਗਾ। ਮੈਂ ਕਿਹਾ ਮੇਰੇ ਵੀਰੇ ਕਿਹੜਾ ਘੱਟ ਸੀ, ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ। ਫੇਰ ਵੀਰਾਂ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ। ਜੀਜਾ ਤੁਹਾਡਾ ਆਖੇ ਮੈਂ ਤਾਂ ਸਾਨੂੰ ਗੰਢਾ ਪਾ ਕੇ।
ਵੈਰੀ ਗੁੱਡ, ਤਾੜੀ ਮਾਰੋ, ਤਾੜੀ ਦੀ ਆਵਾਜ਼ ਘੱਟ ਹੈ। ਹੈਲੋ। ਹਾਂਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਮੀਨੂ ਹੈ ਜੀ।
ਜੀ, ਸੋ ਮੀਨੂ ਜੀ, ਅੱਜ ਤੁਸੀਂ ਇਹ ਤੀਆਂ ਮਨਾ ਰਹੇ ਹੋ, ਸਾਉਣ ਦਾ ਮਹੀਨਾ ਚੱਲ ਰਿਹਾ, ਬੜੀ ਖੁਸ਼ੀ-ਖੁਸ਼ੀ ਸ਼ਹਿਰ ਸ਼ਹਿਰ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਮਤਲਬ ਤੀਆਂ ਮਨਾਈਆਂ ਜਾਂਦੀਆਂ ਨੇ।
ਹਾਂਜੀ।
ਸੋ ਕੀ ਕਹਿਣਾ ਤੁਹਾਡਾ, ਤੁਸੀਂ ਵੀ ਤੀਆਂ ਮਨਾ ਰਹੇ ਹੋ?
हाँ जी, हमें अच्छा लग रहा है, आज हम तीज मना रहे हैं। हम सारी फ्रेंड्स इकट्ठे हुए हैं इसी बहाने, वरना तो इकट्ठा होना मिलता नहीं है किसी को भी। आज हम सेलिब्रेशन कर रहे हैं, इंजॉय कर रहे हैं, हमें बहुत अच्छा लग रहा है। हम चाहते हैं कि हर साल ही हम ऐसे तीज मनाएं, इससे भी ज़्यादा बढ़िया मनाएं।
ਜੀ।
बस जी, thank.
ਅਹ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਗਤੀ ਹੈ।
ਜੀ, ਸੋ ਤੁਸੀਂ ਤੀਆਂ ਮਨਾ ਰਹੇ ਹੋ ਇੱਥੇ, ਤੁਹਾਡੇ ਪੇਕੇ ਨੇ ਜਾਂ ਸਹੁਰੇ ਨੇ ਇੱਥੇ?
ਮੇਰੇ ਪੇਕੇ ਨੇ ਇਹ।
ਤੁਸੀਂ ਪੇਕੇ ਆਏ ਹੋਏ ਹੋ।
ਹਾਂਜੀ।
ਸੋ ਤੀਆਂ ਜਿਹੜੀਆਂ ਨੇ ਇਹ ਕਿਉਂ ਮਨਾਈਆਂ ਜਾਂਦੀਆਂ? ਪੁਰਾਣੇ ਸਮੇਂ ਦੇ ਵਿੱਚ ਮਨਾਈਆਂ ਜਾਂਦੀਆਂ ਸੀ ਤੇ ਹੁਣ ਹੌਲੀ ਹੌਲੀ ਮਤਲਬ ਜੋ ਜਨਰੇਸ਼ਨ ਹੈ ਨਵੀਂ, ਉਹ ਭੁੱਲਦੀ ਜਾਂਦੀ ਹੈ। ਉਹਨੂੰ ਜਾਗਰੂਕ ਕਰਨ ਦੇ ਲਈ ਇਹ ਥਾਂ ਥਾਂ ਤੀਆਂ ਮਨਾਈਆਂ ਜਾਂਦੀਆਂ ਨੇ।
ਅ, ਮੈਨੂੰ ਲੱਗ ਰਿਹਾ ਅੱਜ ਕੱਲ੍ਹ ਦੀ ਜਨਰੇਸ਼ਨ ਭੁੱਲੀ ਨਹੀਂ ਹੈ, ਐਵੋਲਿਊਸ਼ਨ ਹੋ ਗਿਆ ਹੈ।
ਜੀ
ਪਹਿਲਾਂ ਪਿੰਡਾਂ 'ਚ ਆਪਾਂ ਝੂਲੇ ਪਾਉਂਦੇ ਹੁੰਦੇ ਸੀ, ਹੁਣ ਉਹ ਪਿੰਡ ਹੈ ਨਹੀਂ।
ਬਿਲਕੁਲ ਜੀ।
ਹੁਣ ਐਵੇਂ ਅਸੀਂ ਇਕੱਠੇ ਹੋ ਜਾਂਦੇ ਹਾਂ, ਇੱਧਰ ਝੂਲਾ ਜਿਵੇਂ ਪਾ ਲਿਆ, ਤਾਂ ਮਤਲਬ ਚੀਜ਼ ਉਹੀ ਹੈ, ਥੋੜ੍ਹੀ ਜਿਹੀ ਚੇਂਜ ਹੋ ਗਈ ਹੈ ਜਨਰੇਸ਼ਨ ਦੇ ਅਕੋਰਡਿੰਗ, ਅਕੋਰਡਿੰਗ ਟੂ ਮੀ।
ਜੀ ਓਕੇ।
ਹਾਂਜੀ।
ਪਹਿਲਾਂ ਕਿਵੇਂ ਮਨਾਉਂਦੇ ਹੁੰਦੇ ਸੀ, ਕਦੋਂ ਮਨਾਉਂਦੇ?
ਪਹਿਲਾਂ ਤਾਂ ਅਮ, ਜਿੰਨਾ ਮੈਨੂੰ ਪਤਾ ਹੈ ਕਿ ਪਿੰਡਾਂ 'ਚ ਸਾਰੇ ਜਿਹੜੀ ਕੁੜੀਆਂ, ਜਿਹੜੀ ਵਿਆਹੀਆਂ ਵਾਲੀ ਕੁੜੀਆਂ ਹੁੰਦੀਆਂ ਸੀ, ਉਹ ਆਪਣੇ ਮਾਇਕੇ ਆਉਂਦੀ ਹੁੰਦੀ ਸੀ ਅਤੇ ਸਾਰੀ ਅ, ਵਿਆਹ ਤੋਂ ਬਾਅਦ ਸਹੇਲੀਆਂ ਇਕੱਠੀਆਂ ਹੁੰਦੀਆਂ ਸੀ, ਗੱਲਾਂ ਹੁੰਦੀਆਂ ਸੀ, ਐਵੇਂ ਝੂਲੇ ਪਾਉਂਦੇ ਹੁੰਦੇ ਸੀ।
ਜੀ।
ਬਸ ਹੁਣ ਅ, ਪਿੰਡਾਂ ਜ਼ਿਆਦਾ ਹੈ ਨਹੀਂ।
ਇੱਕ ਬਹਾਨਾ ਹੁੰਦਾ ਸੀ ਉਹਨਾਂ ਨੂੰ ਆਪਣੀਆਂ ਸਹੇਲੀਆਂ ਦੇ ਨਾਲ ਮਿਲਣ ਦਾ।
ਜੀ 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 ਬਿਲਕੁਲ। ਹੁਣ ਇਹ ਵੀ ਐਵੇਂ ਹੀ ਹੈ, ਬਹਾਨਾ ਹੈ, ਸਾਰੇ ਹੁਣ ਇਕੱਠੇ ਹੋਏ ਹੈ।
ਜੀ ਬਿਲਕੁਲ ਜੀ, ਬਿਲਕੁਲ।
ਹਾਂਜੀ।
Thank you.
Thank you, thank you.
ਤੁਹਾਡਾ ਕੀ ਨਾਮ ਹੈ ਜੀ?
शोभा।
ਜੀ, ਸੋ ਤੁਸੀਂ ਵੀ ਤੀਆਂ ਸੈਲੀਬ੍ਰੇਟ ਕਰ ਰਹੇ ਹੋ, ਬੜਾ ਨੱਚ ਟੱਪ ਕੇ ਇੰਜੋਏ ਕਰ ਰਹੇ ਹੋ।
हाँ जी सर, क्योंकि आजकल किसी के पास इतना टाइम नहीं है कि वो इकट्ठा हो, क्योंकि सभी लोग आजकल अपने अपने कामों में बिजी हैं। ये त्योहार होते हैं, आने वाले टाइम में हमारे बच्चों को भी पता चले ना कि हमारे कल्चर में कौन से त्योहार मनाए जाते हैं, कैसे।
ਜੀ
इसलिए हमने ये यहाँ पे इकट्ठे होके तीज मनाने का प्रोग्राम बनाया है और बहुत अच्छा लगा कि हमारे बच्चों को हम अपने साथ लेके आए हैं ताकि हमारे बच्चे भी इस चीज़ को सीखें कि तीज होती क्या है।
ਜੀ।
हरियाली तीज होती है, ये सावन के महीने में मनाते हैं और लड़कियां अपने मायके आती हैं, बहुएं अपने मायके जाती हैं, तो ये थोड़ा सा उनको देने का और रंग वगैरह भेजे, संधारा वगैरह भेज के तो उनको बताया जाता है।
ਸੰਧਾਰਾ ਵਗੈਰਾ ਜੋ।
ये बहुत अच्छा है। Thank you sir, thank you so much.
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਰਜੀਵਨ DHIMAN।
ਜੀ, ਸੋ ਅੱਜ ਇਹ ਤੀਆਂ ਮਨਾਈਆਂ ਜਾ ਰਹੀਆਂ, ਤੁਸੀਂ ਕਦੇ ਮਤਲਬ ਕਿ ਆਪਣੇ ਨਾਨੀ ਨੂੰ ਨਾਨਕੇ ਪਿੰਡ ਦੇ ਵਿੱਚ ਕਦੇ ਦਾਦਕੇ ਮਤਲਬ ਕਿ ਦਾਦੀ ਜੀ ਨੂੰ ਚਰਖਾ ਕੱਤਦੇ ਦੇਖਿਆ? ਚਰਖਾ ਕੀ ਹੁੰਦਾ?
ਚਰਖਾ ਕੱਤਦੇ ਦੇਖਿਆ, ਪਰ ਨਾ ਮੈਂ ਆਪਣੀ ਦਾਦੀ ਦੇਖੀ, ਨਾ ਮੈਂ ਨਾਨੀ ਜੀ ਨੂੰ ਕੱਤਦੇ ਦੇਖਿਆ, ਪਰ ਮੈਂ ਆਪਣੀ ਭੂਆ ਨੂੰ ਕੱਤਦੇ ਹੋਏ ਜ਼ਰੂਰ ਦੇਖਿਆ, ਜਾਂ ਮੈਂ ਆਪਣੀ ਸੱਸ ਮੰਮੀ ਨੂੰ ਚਰਖਾ ਕੱਤਦੇ ਹੋਏ ਦੇਖਿਆ।
ਜੀ, ਸੋ ਚਰਖੇ ਦੇ ਇੱਕ ਮਤਲਬ ਕਿ ਮੂਹਰੇ ਲੋਹੇ ਦੀ ਤਾਰ ਜੀ ਲੱਗੀ ਹੁੰਦੀ ਆ, ਉਹਨੂੰ ਅਸਲ ਦੇ ਵਿੱਚ ਕਹਿੰਦੇ ਕੀ ਆ?
ਤਕਲਾ।
ਤੱਕਲਾ ਜੀ। ਸੋ ਇੱਕ ਆਪਾਂ ਗੋਲ ਗੋਲ ਜਿਹੜਾ ਹੁੰਦਾ ਪਹੀਆ ਜਾਂ ਜਿਹਨੂੰ ਹੈ ਨਾ, ਤੇ ਉਹਨੂੰ ਆਪਾਂ ਹੱਥੀ ਦੇ ਨਾਲ ਘੁਮਾਉਂਦੇ ਆ, ਉਹਦੇ ਉੱਪਰ ਇੱਕ ਧਾਗਾ ਲੱਗਿਆ ਹੁੰਦਾ ਜੋ ਤੱਕਲੇ ਨੂੰ ਘੁਮਾਉਂਦਾ, ਉਹਨੂੰ ਕੀ ਮਾਲ ਕਹਿੰਦੇ ਆ।
ਚਰਖਾ ਉਹ ਮਾਲ ਮਾਲ ਕਹਿੰਦੇ ਉਹਨੂੰ। ਜਿਸ ਤਰ੍ਹਾਂ ਆਪਣੇ ਅੱਜ ਕੱਲ੍ਹ ਮਸ਼ੀਨਾਂ ਤੇ ਪਟੇ ਲੱਗੇ ਹੁੰਦੇ ਆ, ਉਵੇਂ ਉਹ ਚਰਖੇ ਤੇ ਮਾਲ ਲੱਗੀ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ। ਓਕੇ ਜੀ, ਓਕੇ।
ਹੂੰ।
ਸੋ ਮੁਬਾਰਕਾਂ ਤੁਹਾਨੂੰ ਤੀਆਂ ਦੀ।
ਹਾਂਜੀ, ਤੁਹਾਨੂੰ ਵੀ। ਤੀਆਂ ਦਾ ਤਿਉਹਾਰ ਜਿਹੜਾ ਇਹ ਕੁੜੀਆਂ ਤੇ ਚਿੜੀਆਂ ਦਾ ਤਿਉਹਾਰ ਹੈ।
ਜੀ
ਇਸ ਨੂੰ ਕੁੜੀਆਂ ਚਿੜੀਆਂ ਦਾ ਜ਼ਿਆਦਾ ਮੰਨਿਆ ਜਾਂਦਾ ਹੈ। ਪਹਿਲਾਂ ਕੁੜੀਆਂ ਕੁਆਰੀਆਂ ਹੁੰਦੀਆਂ ਨੇ, ਉਦੋਂ ਉਹ ਮਾਪਿਆਂ ਦੇ ਘਰ ਮਤਲਬ ਬੇਫਿਕਰ ਹੋ ਕੇ ਤੀਆਂ ਮਨਾ ਲੈਂਦੀਆਂ।
ਜੀ ਜੀ।
ਫਿਰ ਉਹ ਸਹੁਰੇ ਚਲੀਆਂ ਜਾਂਦੀਆਂ ਨੇ, ਉੱਥੇ ਵੀ ਉਹਨਾਂ ਅੱਜ ਕੱਲ੍ਹ ਤਾਂ ਤੀਆਂ ਦਾ ਤਿਉਹਾਰ ਸਹੁਰੇ 'ਚ ਵੀ ਮਨਾਇਆ ਜਾਂਦਾ, ਠੀਕ ਹੈ। ਪਰ ਇਹ ਮਨਾਉਣ ਦਾ ਜਿਹੜਾ ਤਰੀਕਾ ਅੱਜ ਕੱਲ੍ਹ ਫਰਕ ਹੋ ਗਿਆ। ਪਹਿਲਾਂ ਤਾਂ ਤੀਆਂ ਜਿਹੜੀਆਂ ਸੀ ਹਮੇਸ਼ਾ ਪਿੰਡਾਂ ਦੇ ਵਿੱਚ ਪਿੱਪਲ ਦੇ ਨੀਚੇ, ਬਰੋਟੇ ਦੇ ਨੀਚੇ ਝੂਲਾ ਪਾ ਕੇ, ਲੱਜ ਦਾ ਝੂਲਾ ਪਾ ਕੇ ਉਹ ਮਤਲਬ ਵੀ ਝੂਟੇ ਲੈਂਦੀਆਂ ਸੀਗੀਆਂ।
ਪੀਂਘਾਂ ਪਾਉਂਦੀਆਂ ਜੀ, ਹਾਂਜੀ।
ਪਰ ਅੱਜ ਕੱਲ੍ਹ ਜਿਸ ਤਰ੍ਹਾਂ ਦੀ ਮੋਡਰਨਿਟੀ ਆ ਗਈ, ਨਵਾਂ ਨਵਾਂ ਫੈਸ਼ਨ ਆ ਗਿਆ, ਹੁਣ ਝੂਲੇ ਵੀ ਨਵੇਂ ਆ ਗਏ, ਲੋਹੇ ਦੇ ਵੀ ਆ ਗਏ ਔਰ ਪੈਲਸ 'ਚ, ਰੈਸਟੋਰੈਂਟ 'ਚ ਇਹ ਜਿਹੜੀਆਂ ਤੀਆਂ ਮਨਾਈਆਂ ਜਾਣ ਲੱਗ ਗਈਆਂ।
ਜੀ ਜੀ
ਤੇ ਤੀਆਂ ਦੇ ਤਿਉਹਾਰ ਦੇ ਵਿੱਚ ਜਦੋਂ ਕੁੜੀਆਂ ਪੇਕੇ ਹੁੰਦੀਆਂ ਨੇ ਤਾਂ ਉਹਨਾਂ ਨੂੰ ਸੰਧਾਰਾ ਵੀ ਦਿੱਤਾ ਜਾਂਦਾ ਹੈ।
ਜੀ
ਜੇ ਸਹੁਰੇ ਆਉਂਦੇ ਨੇ ਤਾਂ ਵੀ ਦਿੱਤਾ ਜਾਂਦਾ ਹੈ, ਜੇ ਉਹ ਪੇਕੇ 'ਚ ਹੀ ਰਹਿੰਦੀਆਂ ਨੇ ਵੀ ਨਹੀਂ ਵੀ ਆਈਆਂ ਤਾਂ ਵੀ ਉਹਨਾਂ ਨੂੰ ਮਤਲਬ ਵੀ ਸੰਧਾਰਾ ਭੇਜਿਆ ਜਾਂਦਾ ਹੈਗਾ।
ਬਿਲਕੁਲ ਜੀ, ਬਿਲਕੁਲ
ਸਭ ਤੋਂ ਮੇਨ ਜਿਹੜਾ ਮੈਨੂੰ ਇਸ ਦੇ ਵਿੱਚ ਲੱਗਿਆ, ਇਹ ਜਿਹੜਾ ਤੀਜ ਹੈ, ਸਾਵਣ ਦੇ ਮਹੀਨੇ ਦੀ ਤੀਜ, ਚਾਨਣ ਦੀ ਤੀਜ, ਇਹ ਜਿਹੜੀ ਹੈ ਤੀਜ ਵਾਲੇ ਦਿਨ ਸ਼ਿਵ ਜੀ ਨੇ ਪਾਰਵਤੀ ਜੀ ਨੂੰ ਅਪਣਾਇਆ ਸੀਗਾ।
ਜੀ।
ਉਸ ਦਿਨ ਤੋਂ ਇਹ ਤੀਜ ਦਾ ਜਿਹੜਾ ਤਿਉਹਾਰ ਹੈ ਬਹੁਤ ਖੁਸ਼ੀਆਂ ਨਾਲ ਸ਼ਿਵ ਜੀ ਤੇ ਪਾਰਵਤੀ ਜੀ ਦਾ ਮੇਲ ਹੋਇਆ ਸੀ।
ਜੀ
ਉਸ ਦਿਨ ਉਹਨਾਂ ਨੇ ਪਾਰਵਤੀ ਜੀ ਨੂੰ ਮਾਤਾ ਸਤੀ ਤੋਂ ਬਾਅਦ ਤੀਜ ਵਾਲੇ ਦਿਨ, ਸਾਵਣ ਦੀ ਤੀਜ ਵਾਲੇ ਦਿਨ ਅਪਣਾਇਆ ਸੀ।
ਜੀ
ਤੇ ਇਹ ਤਿਉਹਾਰ ਜਿਹੜਾ ਹੈਗਾ ਤੀਜ ਦਾ ਉਸ ਦਿਨ ਤੋਂ ਚੱਲ ਰਿਹਾ ਬਹੁਤ ਜ਼ਿਆਦਾ।
ਵਾਹ ਜੀ ਜੀ, thank you
ਬਾਕੀ ਧੰਨਵਾਦ ਤੁਹਾਡਾ ਇਹ DHIMAN CHANNEL ਦਾ, ਜਿਹੜੇ ਆ ਕੇ ਸਾਰਿਆਂ ਦੀਆਂ ਖੁਸ਼ੀਆਂ ਦੇ ਵਿੱਚ ਵੀ ਹਾਜ਼ਰ ਹੁੰਦੇ ਨੇ ਤੇ ਸਭ ਨੂੰ ਰਲ ਮਿਲ ਕੇ ਉਹਨਾਂ ਦਾ ਸਾਰਾ ਕੁਝ ਜਿਹੜਾ ਹੈਗਾ ਕੈਪਚਰ ਕਰਦੇ ਆ।
ਜੀ, thank you.
Thank you.